ਮੈਂ ਐਜ਼ ਅ ਡਾਈਟੀਸ਼ੀਅਨ ਜਲੰਧਰ ਦੇ ਵਿੱਚ ਦੋ ਸਾਲਾਂ ਤੋਂ ਜੌਬ ਕਰ ਰਹੀ ਸੀ ਇੱਕ ਪ੍ਰਾਈਵੇਟ ਕੰਪਨੀ ਦੇ ਅੰਡਰ। ਜਦੋਂ ਉਹਨਾਂ ਨੂੰ ਮੈਂ ਲੀਵ ਰਿਕੁਐਸਟ ਪਾਈ ਸੀਗੀ ਤੇ ਉਹਨਾਂ ਨੇ ਕਿਹਾ ਸੀ ਅਸੀਂ ਸੋਚ ਕੇ ਦੱਸਾਂਗੇ, ਇੰਨੀਆਂ ਲੀਵਸ ਅਸੀਂ ਨਹੀਂ ਦੇ ਸਕਦੇ। ਤੇ ਵਨ ਵਨ ਵੀਕ ਬਾਅਦ, ਇੱਕ ਹਫ਼ਤੇ ਬਾਅਦ ਹੀ ਮੈਨੂੰ ਉਹਨਾਂ ਵੱਲੋਂ ਮੇਲ ਆ ਗਈ ਸੀ ਕਿ ਆਪਾਂ ਤੁਹਾਨੂੰ ਜੌਬ ਤੋਂ ਰਿਲੀਜ਼ ਕਰਦੇ ਹਾਂ, ਮਤਲਬ ਕੱਢਦੇ ਹਾਂ।
ਤੇ ਮੇਲ ਆਉਣ ਤੋਂ ਬਾਅਦ ਘਰੋਂ ਕੋਈ ਮੈਸੇਜ ਆਇਆ ਹੋਵੇ ਜਾਂ ਕੁਝ ਦਿਲ ਦੇ ਵਿੱਚ ਹੋਇਆ ਹੋਵੇ ਵੀ ਨਹੀਂ ਨੁਕਸਾਨ ਹੋ ਗਿਆ?
ਨਹੀਂ ਨਹੀਂ, ਇੱਦਾਂ ਦਾ ਮੇਰੇ ਮਨ 'ਚ ਕੁਛ ਨਹੀਂ ਸੀ, ਕਿਉਂਕਿ ਜਦੋਂ ਮੈਂ ਇੱਥੇ ਪਹੁੰਚੀ ਔਰ ਇਹਨਾਂ ਦੀ ਸੇਵਾ ਕੀਤੀ, ਇੱਦਾਂ ਦੀ ਖੁਸ਼ੀ, ਇੱਦਾਂ ਦਾ ਸਕੂਨ ਮਨ ਨੂੰ ਉਦੋਂ ਵੀ ਨਹੀਂ ਸੀ ਮਿਲਿਆ ਜਦੋਂ ਮੈਨੂੰ ਸੈਲਰੀ ਮਿਲਦੀ ਹੁੰਦੀ ਸੀ। ਦਾ ਡੇਲੀ ਦੇ ਸਾਡੇ ਤੋਂ ਪੰਜਾਹ ਤੋਂ ਸੱਠ ਜਾਂ ਸੱਤਰ ਪੇਸ਼ੈਂਟਸ ਇੱਦਾਂ ਦੇ ਹੁੰਦੇ ਨੇ ਜੋ ਕਿ ਸਰਦੀ, ਜ਼ੁਕਾਮ, ਸ਼ੂਗਰ, ਬੀ ਪੀ ਇੱਦਾਂ ਦੀਆਂ ਦਵਾਈਆਂ ਲੈ ਕੇ ਜਾਂਦੇ। ਸਾਨੂੰ ਦੋਨਾਂ ਨੂੰ ਸਰੋਪੇ ਦੇ ਨਾਲ ਸਨਮਾਨਿਤ ਕੀਤਾ ਗਿਆ ਸੀਗਾ। ਸੋ ਇਹ ਕੇਸਰੀ ਦੁਪੱਟਾ ਉਸ ਦਿਨ ਮੈਂ ਆਪਣੇ ਸਿਰ 'ਤੇ ਲੈ ਲਿਆ ਸੀ ਅਤੇ ਉਦੋਂ ਬਾਅਦ ਮੇਰਾ ਜੀਅ ਨਹੀਂ ਕੀਤਾ ਕਿ ਇਹਨੂੰ ਮੈਂ ਉਤਾਰਾਂ, ਅਤੇ ਮੈਨੂੰ ਬਹੁਤ ਮਾਣ ਮਹਿਸੂਸ ਹੁੰਦਾ ਜਦੋਂ ਮੈਂ ਇਹਨੂੰ ਆਪਣੇ ਸਿਰ 'ਤੇ ਲੈਂਦੀ।
ਦਸਤਾਰ ਬਹੁਤ ਸੋਹਣੀ ਲੱਗਦੀ ਹੈ ਜਿਹੜੀ ਤੁਸੀਂ ਕੁਝ ਦਿਨ ਪਹਿਲਾਂ ਸਜਾਈ ਸੀ ਤੇ ਹੁਣ ਤੁਸੀਂ ਇਹਨੂੰ ਸਜਾਉਂਦੇ ਹੀ ਰਹੋਗੇ, ਕੀ ਕਹੋਗੇ?
ਅ, ਅਸਲ 'ਚ ਦਸਤਾਰਾਂ ਸਾਨੂੰ ਬਹੁਤ ਔਖੀਆਂ ਮਿਲੀਆਂ। ਇਹਦਾ ਮੈਨੂੰ ਅੰਦਾਜ਼ਾ ਹੁਣ ਇੱਥੇ ਆ ਕੇ ਮੈਨੂੰ ਲੱਗਦਾ ਕਿ ਧਰਨੇ ਵਿੱਚ ਪਹੁੰਚਣ ਤੋਂ ਬਾਅਦ ਮੈਨੂੰ ਇਹਦੀ ਅਹਿਮੀਅਤ ਪਤਾ ਚੱਲੀ। ਸ਼ੁਰੂ ਤੋਂ ਸਟਾਰਟਿੰਗ 'ਚ ਸਾਨੂੰ ਲੱਗਾ ਸੀ ਕਿ ਦਿੱਕਤ ਆਏਗੀ, ਦਵਾਈਆਂ ਖਤਮ ਹੋ ਗਈਆਂ ਤੇ ਮਰੀਜ਼ ਬਹੁਤ ਜ਼ਿਆਦਾ ਆ, ਪਰ ਮੈਨੂੰ ਲੱਗਾ ਵੀ ਮਹਾਰਾਜ ਵਿਰਾਜਮਾਨ ਆ ਆਪ ਇਸ ਧਰਨੇ ਵਿੱਚ, ਉਹਨਾਂ ਦਾ ਪਹਿਰਾ ਆ ਇੱਥੇ ਵੀ ਉਹਨਾਂ ਨੇ ਕਿਸੇ ਵੀ ਚੀਜ਼ ਦੀ ਤੋੜ ਨਹੀਂ ਆਉਣ ਦਿੱਤੀ। ਦੇਖੋ ਜੀ, ਅਸੀਂ ਅਸਲ 'ਚ ਇੱਥੇ ਇਲਾਜ ਨਹੀਂ ਕਰ ਰਹੇ, ਅਸੀਂ ਫਸਟ ਏਡ ਦੇ ਰਹੇ ਹਾਂ। ਜਿਹੜੇ ਜ਼ਿਆਦਾ ਦਿੱਕਤ 'ਚ ਆ ਰਹੇ ਆ, ਉਹਨਾਂ ਨੂੰ ਅਸੀਂ ਫਸਟ ਏਡ ਦੇ ਕੇ ਰੈਫਰ ਕਰ ਦਿੰਦੇ ਹਾਂ ਹਸਪੀਟਲ।
ਸੋ ਸ਼ੰਭੂ ਬਾਰਡਰ ਦੇ ਉੱਪਰ ਮੌਜੂਦ ਹਾਂ, ਪੰਦਰਾਂ ਦਿਨ ਤੋਂ ਕਿਸਾਨੀ ਅੰਦੋਲਨ ਚੱਲ ਰਿਹਾ ਹੈ। ਸਾਡੇ ਨਾਲ ਜਲੰਧਰ ਵਾਲੀ ਭੈਣ hina ਤੇ ਹੁਸ਼ਿਆਰਪੁਰ ਵਾਲੇ ਵੀਰ navdeep singh ਮੌਜੂਦ ਨੇ, ਜਿਨ੍ਹਾਂ ਦੇ ਵੱਲੋਂ ਪਿਛਲੇ ਕਰੀਬ ਪੰਦਰਾਂ ਦਿਨਾਂ ਤੋਂ ਹੀ ਲਗਾਤਾਰ ਸ਼ੰਭੂ ਬਾਰਡਰ ਦੇ ਉੱਪਰ ਮੈਡੀਕਲ ਸੇਵਾ ਕੀਤੀ ਜਾ ਰਹੀ ਹੈ। ਸਤਿ ਸ਼੍ਰੀ ਅਕਾਲ ਭੈਣੇ।
ਸਤਿ ਸ਼੍ਰੀ ਅਕਾਲ।
ਭੈਣੇ, ਪੰਦਰਾਂ ਦਿਨ ਹੋ ਗਏ ਨੇ, ਤੁਹਾਡੇ ਵੱਲੋਂ ਨਿਸ਼ਕਾਮ ਸੇਵਾ ਲਗਾਤਾਰ ਦਿਨ ਰਾਤ ਜਾਰੀ ਹੈ, ਕੀ ਕਹੋਗੇ?
ਮੈਂ ਇਹੀ ਕਹੂੰਗੀ ਕਿ ਇਹ ਤਾਂ ਬਾਬਾ ਜੀ ਦਾ ਹੁਕਮ ਆ ਸਾਨੂੰ ਮਿਲਿਆ ਹੋਇਆ। ਆਪਾਂ ਆਪਣੇ ਆਪ ਨੂੰ ਬਹੁਤ ਖੁਸ਼ਨਸੀਬ ਸਮਝਦੇ ਹਾਂ ਕਿ ਉਹਨਾਂ ਨੇ ਸਾਨੂੰ ਆਪਣੀ ਸੰਗਤਾਂ ਦੀ ਸੇਵਾ ਲਈ ਚੁਣਿਆ ਅਤੇ ਆਪਾਂ ਬਹੁਤ ਖੁਸ਼ ਹਾਂ ਇਹਨਾਂ ਦੀ ਸੰਗਤਾਂ ਦੀ ਸੇਵਾ ਕਰਕੇ, ਔਰ ਇਹੀ ਕਹੂੰਗੀ ਕਿ ਬਾਬਾ ਜੀ ਇੱਦਾਂ ਹੀ ਸਾਡੇ ਤੋਂ ਸੇਵਾ ਲੈਂਦੇ ਰਹਿਣ।
ਬਿਲਕੁਲ ਭੈਣੇ, ਪੰਦਰਾਂ ਦਿਨ ਹੁਣ ਹੋ ਗਏ ਹੈ, ਕਿੰਨਾ ਕੁ ਅੰਦੋਲਨ 'ਚ ਬਦਲਾਅ ਦੇਖਿਆ ਤੁਸੀਂ ਇੱਥੇ?
ਅੰਦੋਲਨ ਵਿੱਚ ਇੱਦਾਂ ਹੈ ਕਿ ਚਲੋ ਰੱਬ ਦਾ ਬਹੁਤ ਬਹੁਤ ਸ਼ੁਕਰ ਆ ਕਿ ਜਿਹੜੇ ਆਂਸੂ ਗੈਸ ਦੇ ਗੋਲੇ ਆ ਜਾਂ ਫਿਰ ਗੋਲੀਆਂ ਜੋ ਚੱਲ ਰਹੀਆਂ ਸੀ, ਛਰਰੇ ਵੱਜ ਰਹੇ ਸੀ, ਉਹ ਉਹਦਾ ਬਹੁਤ ਬਚਾਅ ਆ। ਔਰ ਜੋ ਇੱਥੇ ਜ਼ਿਆਦਾਤਰ ਬਿਮਾਰੀਆਂ ਹਜੇ ਦੇਖਣ ਨੂੰ ਮਿਲ ਰਹੀਆਂ, ਜਿੱਦਾਂ ਮੌਸਮ ਚੇਂਜ ਹੋਣ ਕਰਕੇ ਸਕਿਨ ਇਸ਼ੂਜ਼ ਜਾਂ ਫਿਰ ਬੀ ਪੀ, ਸ਼ੂਗਰ ਵਰਗੀ ਬਿਮਾਰੀਆਂ ਦੇਖਣ ਨੂੰ ਮਿਲ ਰਹੀਆਂ ਨੇ। ਔਰ ਜ਼ਿਆਦਾਤਰ ਜਿੱਦਾਂ ਮੌਸਮ ਮੌਸਮ ਚੇਂਜ ਹੋਣ ਕਰਕੇ ਸਰਦੀ ਜ਼ੁਕਾਮ ਵਰਗੀ ਬਿਮਾਰੀਆਂ ਆ ਰਹੀਆਂ ਨੇ।
ਬਿਲਕੁਲ ਭੈਣੇ, ਲਗਾਤਾਰ ਪੰਦਰਾਂ ਦਿਨ ਤੋਂ ਜਿਵੇਂ ਸੇਵਾ ਤੁਸੀਂ ਕਰ ਰਹੇ ਹੋ, ਜੋ ਵੀ ਸਮਾਨ ਅਵੇਲੇਬਲ ਹੋ ਰਿਹਾ, ਕਰਾ ਰਹੇ ਹੋ, ਜਾਂ ਫਿਰ ਸੰਗਤਾਂ ਕੋਈ ਤੁਹਾਨੂੰ ਆ ਕੇ ਸੇਵਾ ਕਰਦੇ ਜਾਂ ਮਦਦ ਦੀ ਕਿਸੇ ਲੋੜ ਹੋਵੇ ਤਾਂ?
ਇਹ ਤਾਂ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਦੀ ਮਿਹਰ ਹੈ ਕਿ ਆਪਣੇ ਆਪ ਹੀ ਦਵਾਈਆਂ ਸਾਡੇ ਕੋਲ ਪਹੁੰਚੀ ਜਾ ਰਹੀਆਂ। ਅਲੱਗ-ਅਲੱਗ ਜ਼ਿਲ੍ਹਿਆਂ ਤੋਂ ਵੀਰ ਭੈਣ ਆਉਂਦੇ ਨੇ, ਦੁਨੀਆ ਤੋਂ ਕੋਨੇ-ਕੋਨੇ ਤੋਂ ਆ ਕੇ ਸਾਨੂੰ ਦਵਾਈਆਂ ਦੀ ਸੇਵਾ ਕਰਕੇ ਜਾਂਦੇ। ਕਈ ਵਾਰ ਸਾਨੂੰ ਪਤਾ ਵੀ ਨਹੀਂ ਲੱਗਦਾ, ਇੱਥੇ ਆ ਕੇ ਉਹ ਦਵਾਈਆਂ ਰੱਖ ਜਾਂਦੇ ਨੇ। ਇੱਦਾਂ ਹੁੰਦਾ ਕਿ ਪਤਾ ਨਹੀਂ ਕਿੱਥੋਂ ਹੀ ਆ ਗਈਆਂ, ਹੈ ਨਾ। ਬਸ ਇੱਦਾਂ ਹੀ ਜਿੱਦਾਂ ਆਪਣੇ ਵੀਰ ਭੈਣ ਦਵਾਈਆਂ ਦੀ ਸੇਵਾ ਕਰੀ ਜਾਂਦੇ ਨੇ ਅਤੇ ਸਾਡੀ ਵੀ ਸੇਵਾ ਉੱਦਾਂ ਹੀ ਨਿਰੰਤਰ ਚੱਲੀ ਜਾ ਰਹੀ ਹੈ।
ਭੈਣੇ, ਇੱਕ ਵੀਡੀਓ ਵੀ ਸਾਹਮਣੇ ਆਈ ਸੀ ਕਿ ਨੌਕਰੀ ਦਾ ਕੁਝ ਰੌਲਾ ਪਿਆ ਸੀ ਕਿ ਉਹਨਾਂ ਨੇ ਤੁਹਾਨੂੰ ਜਵਾਬ ਦੇ ਦਿੱਤਾ, ਫਿਰ ਕੀ ਗੱਲਬਾਤ ਬਣੀ? ਉਹ ਕੰਮ ਕੀ ਕਰਦੇ ਸੀ ਤੁਸੀਂ?
ਮੈਂ ਐਜ਼ ਅ ਡਾਈਟੀਸ਼ੀਅਨ ਜਲੰਧਰ ਦੇ ਵਿੱਚ ਦੋ ਸਾਲਾਂ ਤੋਂ ਜੋਬ ਕਰ ਰਹੀ ਸੀ ਇੱਕ ਪ੍ਰਾਈਵੇਟ ਕੰਪਨੀ ਦੇ ਅੰਡਰ।
ਹੂੰ
ਜਦੋਂ ਉਹਨਾਂ ਨੂੰ ਮੈਂ ਲੀਵ ਰਿਕੁਐਸਟ ਪਾਈ ਸੀਗੀ ਅਤੇ ਉਹਨਾਂ ਨੇ ਕਿਹਾ ਸੀ ਅਸੀਂ ਸੋਚ ਕੇ ਦੱਸਾਂਗੇ, ਇੰਨੀਆਂ ਲੀਵਸ ਅਸੀਂ ਨਹੀਂ ਦੇ ਸਕਦੇ।
ਹੂੰ
ਅਤੇ ਵਨ ਵਨ ਵੀਕ ਬਾਅਦ, ਇੱਕ ਹਫ਼ਤੇ ਬਾਅਦ ਹੀ ਮੈਨੂੰ ਉਹਨਾਂ ਵੱਲੋਂ ਮੇਲ ਆ ਗਈ ਸੀ ਕਿ ਆਪਾਂ ਤੁਹਾਨੂੰ ਜੋਬ ਤੋਂ ਰਿਲੀਜ਼ ਕਰਦੇ ਹਾਂ, ਮਤਲਬ ਕੱਢਦੇ ਹਾਂ, ਤੁਸੀਂ ਆਪਣਾ ਫਿਊਚਰ ਦਾ ਆਪ ਆਪ ਹੀ ਹੁਣ ਦੇਖ ਲਈਓ।
ਹੂੰ ਹੂੰ
ਅਤੇ ਬਸ ਉਦੋਂ ਫਿਰ ਮੈਨੂੰ ਇੱਦਾਂ ਈਮੇਲ ਆ ਗਈ ਸੀ, ਵੀਹ ਇੱਕੀ ਤਰੀਕ ਨੂੰ ਆਈ ਸੀ ਇਹ ਮੇਲ।
ਹੂੰ ਤੇ ਮੇਲ ਆਉਣ ਤੋਂ ਬਾਅਦ ਘਰੋਂ ਕੋਈ ਮੈਸੇਜ ਆਇਆ ਹੋਵੇ ਜਾਂ ਕੁਝ ਦਿਲ ਦੇ ਵਿੱਚ ਹੋਇਆ ਹੋਵੇ ਵੀ ਨਹੀਂ ਨੁਕਸਾਨ ਹੋ ਗਿਆ?
ਨਹੀਂ ਨਹੀਂ, ਇੱਦਾਂ ਦਾ ਮੇਰੇ ਮਨ 'ਚ ਕੁਛ ਨਹੀਂ ਸੀ, ਕਿਉਂਕਿ ਜਦੋਂ ਮੈਂ ਇੱਥੇ ਪਹੁੰਚੀ ਔਰ ਇਹਨਾਂ ਦੀ ਸੇਵਾ ਕੀਤੀ, ਇੱਦਾਂ ਦੀ ਖੁਸ਼ੀ, ਇੱਦਾਂ ਦਾ ਸਕੂਨ ਮਨ ਨੂੰ ਉਦੋਂ ਵੀ ਨਹੀਂ ਸੀ ਮਿਲਿਆ ਜਦੋਂ ਮੈਨੂੰ ਸੈਲਰੀ ਮਿਲਦੀ ਹੁੰਦੀ ਸੀ। ਅਤੇ ਮੈਂ ਸਗੋਂ ਮੇਰਾ ਮਨ ਬੋਝ ਮੁਕਤ ਹੋ ਗਿਆ, ਸੁਰਖਰੂ ਹੋ ਗਈ। ਹੁਣ ਮੈਂ ਹੋਰ ਵੀ ਡਟ ਕੇ ਆਪਾਂ ਇਹਨਾਂ ਦੀ ਸੇਵਾ ਕਰਾਂਗੇ ਆਪਣੀ ਸੰਗਤਾਂ ਦੀ, ਤਾਂ ਕਿ ਇਹ ਸਾਰੇ ਸੁਖੀ ਸਾਂਦੀ ਮੋਰਚਾ ਫਤਿਹ ਕਰਕੇ ਆਪਣੇ ਘਰਾਂ ਨੂੰ ਪਹੁੰਚਣ।
ਮੋਰਚਾ ਫਤਿਹ ਕਰਕੇ ਹੀ ਵਾਪਸ ਜਾਵਾਂਗੇ।
ਬਿਲਕੁਲ, ਜਿੱਦਾਂ ਜਿੱਦਾਂ ਬਾਬਾ ਜੀ ਦਾ ਹੁਕਮ ਹੋਏਗਾ ਉੱਦਾਂ ਉੱਦਾਂ ਆਪਾਂ ਨਾਲ ਨਾਲ ਰਵਾਂਗੇ।
ਅਹ ਕਿੰਨੇ ਕੁ ਕਿਸਾਨ ਦਿਨ ਦੇ ਵਿੱਚ ਲੈ ਜਾਂਦੇ ਨੇ ਦਵਾਈ ਜਾਂ ਹੁਣ ਤੱਕ ਕਿੰਨਾ ਕੁ ਤੁਸੀਂ ਸੇਵਾ ਕਰ ਚੁੱਕੇ ਹੋ?
ਜਿੱਦਾਂ ਕਿ ਇੱਦਾਂ ਤਾਂ ਆਪਾਂ ਅਨੁਮਾਨ ਨਹੀਂ ਲਗਾ ਸਕਦੇ, ਪਰ ਜਿੱਦਾਂ ਡੇਲੀ ਦੇ ਸਾਡੇ ਤੋਂ ਪੰਜਾਹ ਤੋਂ ਸੱਠ ਜਾਂ ਸੱਤਰ ਪੇਸ਼ੈਂਟਸ ਇੱਦਾਂ ਦੇ ਹੁੰਦੇ ਨੇ ਜੋ ਕਿ ਸਰਦੀ ਜ਼ੁਕਾਮ, ਸ਼ੂਗਰ, ਬੀ ਪੀ ਇੱਦਾਂ ਦੀਆਂ ਦਵਾਈਆਂ ਲੈ ਕੇ ਜਾਂਦੇ ਨੇ।
ਤੇ ਇਹਨਾਂ ਨੂੰ ਜੇਕਰ ਕਿਸਾਨ ਵੀਰਾਂ ਨੂੰ ਸੁਨੇਹਾ ਦੇਣਾ ਹੋਵੇ ਵੀ ਕਿਸ ਚੀਜ਼ ਦਾ ਪਰਹੇਜ਼ ਕਰਨ ਇੱਥੇ, ਕਿਸ ਤਰ੍ਹਾਂ ਦੀਆਂ ਬਿਮਾਰੀਆਂ ਜਾਂ ਕਿਸ ਤਰ੍ਹਾਂ ਦੀਆਂ ਚੀਜ਼ਾਂ ਤੋਂ ਪਰਹੇਜ਼ ਕਰਨ ਦੀ ਜ਼ਰੂਰਤ ਹੈ?
ਜਿੱਦਾਂ ਕਿ ਇੱਥੇ ਜ਼ਿਆਦਾਤਰ ਬੀ ਪੀ ਸ਼ੂਗਰ ਵਾਲੇ ਪੇਸ਼ੈਂਟਸ ਆ ਰਹੇ ਔਰ ਸਰਦੀ ਜ਼ੁਕਾਮ ਵਾਲੇ ਆ ਰਹੇ, ਅਤੇ ਉਹਨਾਂ ਨੂੰ ਮੈਂ ਕਿਸਾਨ ਵੀਰਾਂ ਨੂੰ ਕਹਿਣਾ ਚਾਹੂੰਗੀ ਕਿ ਠੰਡੇ ਪਾਣੀ ਤੋਂ ਪਰਹੇਜ਼ ਕਰਨ ਅਤੇ ਜਿਨ੍ਹਾਂ ਦੇ ਬੀ ਪੀ ਵੱਧਦਾ ਉਹਨਾਂ ਨੂੰ ਨਮਕ ਤੋਂ ਪਰਹੇਜ਼ ਅਤੇ ਤਲੀਆਂ ਫੁਲੀਆਂ ਚੀਜ਼ਾਂ ਤੋਂ ਪਰਹੇਜ਼ ਕਰਨਾ ਚਾਹੀਦਾ, ਜਾਂ ਜਿਨ੍ਹਾਂ ਦੀ ਸ਼ੂਗਰ ਵੱਧਦੀ ਹੈ ਉਹਨਾਂ ਨੂੰ ਥੋੜ੍ਹਾ ਸਟਰੈਸ ਤੋਂ ਟੈਨਸ਼ਨ ਘੱਟ ਲੈਣੀ ਹੈ ਅਤੇ ਮਿੱਠਾ ਘੱਟ ਖਾਣਾ ਆ।
ਬਿਲਕੁਲ। ਸੋ ਕੇਸਰੀ ਦੁਪੱਟਾ ਮੈਨੂੰ ਪਤਾ, ਮੈਂ ਪਿਛਲੀ ਵਾਰ ਜਦੋਂ ਰਿਪੋਰਟ ਕੀਤੀ ਸੀ ਉਸ ਦਿਨ ਤੋਂ ਤੁਸੀਂ ਲੈਣਾ ਸ਼ੁਰੂ ਕੀਤਾ, ਸੋਹਣਾ ਵੀ ਲੱਗਦਾ ਤੇ ਇੱਕ ਭਾਵਨਾ ਵੀ ਜੁੜੀ ਹੋਈ ਹੈ, ਇੱਕ ਵਾਰ ਫਿਰ ਸਾਂਝੀ ਕਰੀਏ।
ਬਿਲਕੁਲ, ਜਿੱਦਾਂ ਕਿ ਇੱਥੇ ਸਾਨੂੰ ਦੋਨਾਂ ਨੂੰ ਸਰੋਪੇ ਦੇ ਨਾਲ ਸਨਮਾਨਿਤ ਕੀਤਾ ਗਿਆ ਸੀਗਾ। ਸੋ ਇਹ ਕੇਸਰੀ ਦੁਪੱਟਾ ਉਸ ਦਿਨ ਮੈਂ ਆਪਣੇ ਸਿਰ 'ਤੇ ਲੈ ਲਿਆ ਸੀ ਅਤੇ ਉਦੋਂ ਬਾਅਦ ਮੇਰਾ ਜੀਅ ਨਹੀਂ ਕੀਤਾ ਕਿ ਇਹਨੂੰ ਮੈਂ ਉਤਾਰਾਂ, ਅਤੇ ਮੈਨੂੰ ਬਹੁਤ ਮਾਣ ਮਹਿਸੂਸ ਹੁੰਦਾ ਜਦੋਂ ਮੈਂ ਇਹਨੂੰ ਆਪਣੇ ਸਿਰ 'ਤੇ ਲੈਂਦੀ ਹਾਂ।
ਬਿਲਕੁਲ। ਸੋ ਵੀਰ navdeep singh ਵੀ ਸਾਡੇ ਨਾਲ ਨੇ, ਉਹਨਾਂ ਨਾਲ ਵੀ ਗੱਲਬਾਤ ਕਰ ਰਹੇ ਨੇ, ਕਰ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਭੈਣ ਜੀ।
ਦਸਤਾਰ ਬਹੁਤ ਸੋਹਣੀ ਲੱਗਦੀ ਹੈ ਜਿਹੜੀ ਤੁਸੀਂ ਕੁਝ ਦਿਨ ਪਹਿਲਾਂ ਸਜਾਈ ਸੀ ਤੇ ਹੁਣ ਤੁਸੀਂ ਇਹਨੂੰ ਸਜਾਉਂਦੇ ਹੀ ਰਹੋਗੇ, ਕੀ ਕਹੋਗੇ?
ਅ ਅਸਲ 'ਚ ਦਸਤਾਰਾਂ ਸਾਨੂੰ ਬਹੁਤ ਔਖੀਆਂ ਮਿਲੀਆਂ।
ਹੂੰ
ਇਹਦਾ ਮੈਨੂੰ ਅੰਦਾਜ਼ਾ ਹੁਣ ਇੱਥੇ ਆ ਕੇ ਮੈਨੂੰ ਲੱਗਦਾ ਕਿ ਧਰਨੇ ਵਿੱਚ ਪਹੁੰਚਣ ਤੋਂ ਬਾਅਦ ਮੈਨੂੰ ਇਹਦੀ ਅਹਿਮੀਅਤ ਪਤਾ ਚੱਲੀ ਵੀ ਸਾਡੇ ਗੁਰੂਆਂ ਨੇ ਕਿੰਨੇ ਔਖੇ ਹੋ ਕੇ ਸਾਨੂੰ ਇਹ ਦਸਤਾਰਾਂ ਦਿੱਤੀਆਂ ਸੀ ਅਤੇ ਅਸੀਂ ਇਹ ਦਸਤਾਰਾਂ ਬੰਨ੍ਹਣੀਆਂ ਛੱਡ ਦਿੱਤੀਆਂ ਸੀ, ਆਪਣੇ ਧਰਮ ਤੋਂ ਟੁੱਟ ਗਏ ਸੀਗੇ। ਸੋ ਜਦੋਂ ਮੈਨੂੰ ਇੱਥੇ ਆ ਕੇ ਕੁਛ ਕੁ ਗੱਲਾਂ ਇੱਦਾਂ ਦੀਆਂ ਹੋਈਆਂ, ਮਿਲੀਆਂ ਜਾਂ ਮੈਨੂੰ ਗਿਆਨ ਮਿਲਿਆ ਇਹਨਾਂ ਚੀਜ਼ਾਂ ਦਾ, ਤਾਂ ਮੈਨੂੰ ਲੱਗਾ ਵੀ ਇਹ ਸਾਡੀ ਸਾਡੀ ਸ਼ਾਨ ਆ, ਸਾਡੀ ਟੌਰ ਆ ਵੀ ਜਿਹਨੂੰ ਅਸੀਂ ਛੱਡ ਚੁੱਕੇ ਹਾਂ, ਇਹ ਸਾਡਾ ਤਾਜ ਆ ਦਸਤਾਰ। ਸੋ ਇਹ ਸਾਨੂੰ ਸਾਰਿਆਂ ਨੂੰ ਬੰਨ੍ਹਣੀ ਚਾਹੀਦੀ ਆ। ਇਸੀ ਸੋਚ ਇਹੀ ਸੋਚ ਨਾਲ ਮੈਂ ਵੀ ਬੰਨ੍ਹਣੀ ਸ਼ੁਰੂ ਕਰ ਦਿੱਤੀ।
ਤਾਂ ਵੀਰੇ, ਜਿਸ ਦਿਨ ਪਹਿਲੇ ਦਿਨ ਤੁਸੀਂ ਆਏ, ਥਾਰ ਲੈ ਕੇ ਆਏ, ਜਿਵੇਂ ਭੈਣ ਨੇ ਵੀ ਦੱਸਿਆ ਕਿ ਉਸੇ ਦਿਨ ਤੋਂ ਹੁਣ ਸੇਵਾ ਚਾਲੂ ਹੈ, ਚੌਵੀ ਘੰਟੇ ਤੁਹਾਡੇ ਚੱਲ ਰਹੀ ਹੈ। ਕੋਈ ਦਿੱਕਤ ਆਈ ਹੋਵੇ ਜਾਂ ਕਿਸੇ ਤਰ੍ਹਾਂ ਦਵਾਈਆਂ ਨੂੰ ਲਿਆਉਣ ਲਿਜਾਣ ਦੇ ਵਿੱਚ ਕੋਈ ਦਿੱਕਤ ਖਤਮ ਹੋ ਜਾਂਦੀ ਹੈ, ਤਾਂ ਕੌਣ ਸੇਵਾ ਕਰ ਰਿਹਾ?
ਦਿੱਕਤ ਤਾਂ ਐਸੀ ਸ਼ੁਰੂ ਤੋਂ ਸਟਾਰਟਿੰਗ 'ਚ ਸਾਨੂੰ ਲੱਗਾ ਸੀ ਕਿ ਦਿੱਕਤ ਆਏਗੀ, ਦਵਾਈਆਂ ਖਤਮ ਹੋ ਗਈਆਂ ਅਤੇ ਮਰੀਜ਼ ਬਹੁਤ ਜ਼ਿਆਦਾ ਆ, ਪਰ ਮੈਨੂੰ ਲੱਗਾ ਵੀ ਮਹਾਰਾਜ ਵਿਰਾਜਮਾਨ ਆ ਆਪ ਇਸ ਧਰਨੇ ਵਿੱਚ, ਉਹਨਾਂ ਦਾ ਪਹਿਰਾ ਆ ਇੱਥੇ ਵੀ ਉਹਨਾਂ ਨੇ ਕਿਸੇ ਵੀ ਚੀਜ਼ ਦੀ ਤੋੜ ਨਹੀਂ ਆਉਣ ਦਿੱਤੀ, ਨਾ ਹੀ ਤੋੜ ਆਈ ਹੈ। ਜਿਹੜੀ ਚੀਜ਼ ਖਤਮ ਹੋਣ ਖਤਮ ਹੋਣ ਵਾਲੀ ਹੁੰਦੀ ਆ ਜਾਂ ਖਤਮ ਹੋਣ ਦੀ ਤ ਤਦਾਰ 'ਤੇ ਹੁੰਦੀ ਆ, ਉਹ ਖਤਮ ਹੋਣ ਤੋਂ ਪਹਿਲਾਂ ਹੀ ਸਾਰੀਆਂ ਚੀਜ਼ਾਂ ਤਕਰੀਬਨ ਪਹੁੰਚ ਜਾਂਦੀਆਂ। ਸੋ ਮਹਾਰਾਜ ਦੀ ਕਿਰਪਾ ਆ ਪੂਰੀ, ਮੈਨੂੰ ਲੱਗਦਾ ਬਣੀ ਵੀ ਰਹੂਗੀ ਜੀ।
ਹਾਲਾਤ ਕੀ ਦੱਸਦੇ ਨੇ ਕਿ ਮੋਰਚਾ ਹੁਣ ਜਿਵੇਂ ਲੱਗਾ ਹੋਇਆ ਹੈ, ਦੋ ਵਾਰੀ ਤਾਂ ਕੂਚ ਦੀ ਕੋਸ਼ਿਸ਼ ਹੋਈ, ਪਰ ਹੁਣ ਇੱਕ ਇੰਤਜ਼ਾਰ ਕੀਤਾ ਜਾ ਰਿਹਾ। ਹਾਲਾਤ ਕੀ ਦੱਸਦੇ ਨੇ, ਸਰਕਾਰਾਂ ਕਿੱਧਰ ਦਾ ਪਾਸਾ ਲੈ ਸਕਦੀਆਂ?
ਸਰਕਾਰਾਂ ਤਾਂ ਬਹੁਤ ਘਟੀਆਪਨ 'ਤੇ ਉਤਰ ਆਈਆਂ, ਜਿੱਦਾਂ ਕਿ ਤੁਹਾਨੂੰ ਪਤਾ ਹੀ ਆ ਵੀ ਉਹ ਤਾਂ ਮੈਨੂੰ ਲੱਗਦਾ ਵੀ ਸਾਨੂੰ ਐਂ ਟਰੀਟ ਕਰਦੇ ਆ ਜਿੱਦਾਂ ਅਸੀਂ ਇਸ ਦੇਸ਼ ਦੇ ਵਾਸੀ ਨਹੀਂ ਹੁੰਦੇ। ਸੋ ਜੇ ਅਸੀਂ ਇੱਥੇ ਵੀ ਬੈਠੇ ਹਾਂ, ਸ਼ਾਇਦ ਇੱਥੇ ਬੈਠਣ ਦਾ ਵੀ ਉਹਨਾਂ 'ਤੇ ਅਸਰ ਪਹੁੰਚ ਰਿਹਾ ਹੈ, ਕਿਉਂਕਿ ਤਿੰਨ ਸਟੇਟ ਦੀਆਂ ਤਿੰਨ ਜਗ੍ਹਾ 'ਤੇ, ਤਿੰਨ ਸਟੇਟ 'ਤੇ ਇਹ ਸਾਡਾ ਪ੍ਰੈਸ਼ਰ ਬਣਿਆ ਹੋਇਆ ਆ। ਪਹਿਲੀ ਗੱਲ ਤਾਂ ਅਸੀਂ ਪੰਜਾਬ 'ਚ ਬੈਠੇ ਆ, ਪੰਜਾਬ ਸਟੇਟ 'ਤੇ, ਦੂਸਰੀ ਗੱਲ ਹਰਿਆਣਾ ਸਟੇਟ 'ਤੇ ਵੀ ਪ੍ਰੈਸ਼ਰ ਆ ਅਤੇ ਬੀ ਜੇ ਪੀ ਦੀ ਤਾਂ ਬਣਿਆ ਹੀ ਹੋਇਆ ਦਿੱਲੀ 'ਤੇ। ਸੋ ਇੱਥੇ ਜੇ ਅਸੀਂ ਇੱਥੇ ਵੀ ਬੈਠੇ ਹਾਂ ਤਾਂ ਕੋਈ ਗੱਲ ਨਹੀਂ ਵੀ ਪ੍ਰੈਸ਼ਰ ਚਾਹੀਦਾ ਆ, ਅਸੀਂ ਤਾਂ ਆਪਣੀਆਂ ਮੰਗਾਂ ਲੈ
ਵੀਰੇ, ਖਨੌਰੀ ਦੇ ਹਾਲਾਤ ਸੁਣਦੇ ਹੋ, ਉੱਥੇ ਸ਼ੁਭਕਰਨ ਦੀ ਡੈਥ ਹੋ ਗਈ, ਹਜੇ ਤੱਕ ਐਫ ਆਈ ਆਰ ਨਹੀਂ ਹੋ ਰਹੀ, ਹੋਰ ਵੀ ਕਿਸਾਨਾਂ ਦੀ ਡੈਥ ਹੋ ਰਹੀ ਹੈ, ਇਸ ਬਾਰੇ ਕੀ ਕਹੋਗੇ?
ਇਹ ਬਹੁਤ ਮੰਦਭਾਗੀ ਖਬਰ ਸੀ ਵੀ ਸਾਡਾ ਵੀਰ ਸ਼ੁਭਕਰਨ ਸਿੰਘ ਵੀ ਸਾਡੇ ਸਾਡੇ ਵਿੱਚ ਨਹੀਂ ਰਿਹਾ। ਉਹਨੇ ਸਿਰਫ ਇੱਕ ਛੋਟੀ ਜਿਹੀ ਮੰਗ ਦੇ ਪਿੱਛੇ ਆਪਣੀ ਜਾਨ ਦੇ ਦਿੱਤੀ। ਅਸਲ 'ਚ ਮੇਨ ਗੱਲ ਇਹ ਕਹਿਣਾ ਚਾਹੁੰਦਾ ਵੀ ਜਿਨ੍ਹਾਂ ਦਾ ਜਾਂਦਾ ਨਾ ਉਹਨਾਂ ਨੂੰ ਪਤਾ ਲੱਗਦਾ।
ਤੇ ਹੋਰ ਮੈਡੀਕਲ ਸਹੂਲਤਾਂ ਦੀ ਗੱਲ ਕਰੀਏ ਤੇ ਜਿਵੇਂ ਭੈਣ ਨੇ ਦੱਸਿਆ ਕਿ ਦਿਨ 'ਚ ਪੰਜਾਹ ਤੋਂ ਸੱਤਰ ਕਿਸਾਨ ਆ ਜਾਂਦੇ ਨੇ, ਬਿਮਾਰੀਆਂ ਨਾਲ ਜੂਝ ਰਹੇ ਨੇ, ਥੋੜ੍ਹਾ ਬਹੁਤਾ ਕਿੰਨਾ ਕੁ ਫਰਕ ਦਿਖਦਾ ਹੈ ਕਿ ਹਾਂ ਵੀ ਇਹਨਾਂ ਦੇ ਇਲਾਜ ਦੇ ਵਿੱਚ ਹੋ ਰਿਹਾ ਇੱਥੇ ਸਹੀ?
ਦੇਖੋ ਜੀ, ਅਸੀਂ ਅਸਲ 'ਚ ਇੱਥੇ ਇਲਾਜ ਨਹੀਂ ਕਰ ਰਹੇ, ਅਸੀਂ ਫਸਟ ਏਡ ਦੇ ਰਹੇ ਹਾਂ। ਜਿਹੜੇ ਜ਼ਿਆਦਾ ਦਿੱਕਤ 'ਚ ਆ ਰਹੇ ਆ ਉਹਨਾਂ ਨੂੰ ਅਸੀਂ ਫਸਟ ਏਡ ਦੇ ਕੇ ਰੈਫਰ ਕਰ ਦਿੰਦੇ ਹਾਂ ਹੋਸਪਿਟਲ। ਸੋ ਆਪਣੇ ਵੱਲੋਂ ਸਾਡੀ ਕੋਸ਼ਿਸ਼ ਇਹ ਰਹਿੰਦੀ ਆ ਕਿ ਫਸਟ ਏਡ ਵਿੱਚ ਹੀ ਨਾ ਠੀਕ ਹੋ ਜਾਣ, ਵੀ ਹਸਪਤਾਲ ਜਾਣ ਦੀ ਲੋੜ ਨਹੀਂ। ਪਰ ਜਿਹੜੇ ਜ਼ਿਆਦਾ ਹੁੰਦੇ ਆ, ਸੀਰੀਅਸ ਹੁੰਦੇ ਆ, ਉਹਨਾਂ ਨੂੰ ਅਸੀਂ ਫਸਟ ਏਡ ਦੇ ਕੇ ਹੋਸਪਿਟਲ ਰੈਫਰ ਕਰ ਦਿੰਦੇ ਹਾਂ ਜੀ।
ਬਿਲਕੁਲ। ਸੋ ਵੀਰ navdeep singh ਜੋ ਕਿ ਹੁਸ਼ਿਆਰਪੁਰ ਤੋਂ ਆਏ ਹੋਏ ਨੇ, ਇਹਨਾਂ ਦੇ ਨਾਲ ਜਲੰਧਰ ਤੋਂ ਭੈਣ hina, ਜਿਨ੍ਹਾਂ ਦੇ ਵੱਲੋਂ ਸ਼ੰਭੂ ਬਾਰਡਰ ਦੇ ਉੱਪਰ ਲਗਾਤਾਰ ਪਿਛਲੇ ਪੰਦਰਾਂ ਦਿਨ ਤੋਂ ਮੈਡੀਕਲ ਸਹੂਲਤਾਂ, ਮੈਡੀ- ਮੈਡੀਕਲ ਦੀ ਹਰ ਤਰ੍ਹਾਂ ਦੀ ਸੇਵਾ ਕੀਤੀ ਜਾ ਰਹੀ ਹੈ। ਇਹਨਾਂ ਦੀ ਸੇਵਾ ਨੂੰ ਜੋ ਸਲਾਮ ਕਰਦੇ ਹਾਂ। ਲਲਤਾ ਪ੍ਰਸਾਦ ਦੇ ਨਾਲ ਮੈਂ ਪਰਮਜੀਤ ਕੌਰ ਸੈਣੀ, ਸ਼ੰਭੂ ਬਾਰਡਰ।